ਦਰਿਆਓਂ ਪਾਰ ਆਪਣਾ ਜਾਂਦੇ ਰੋਟੀਆਂ ਲੈ ਕੇ ਵਾਹਵਾ ਦਿਨ ਹੋ ਗਏ ਸੀ। ਅੱਜ ਦਰਿਆ ਦੀ ਅਪਡੇਟ ਤੁਹਾਨੂੰ ਦਿਖਾਉਨੇ ਆ। ਦਰਿਆ ਦਾ ਜਿਹੜਾ ਕੱਲ ਦਾ ਤੇ ਬਹੁਤ ਜ਼ਿਆਦਾ ਰੌਲਾ ਪਿਆ ਸੀ ਵੀ ਦਰਿਆ ਬਹੁਤ ਜ਼ਿਆਦਾ ਚੜਿਆ, ਬਹੁਤ ਜ਼ਿਆਦਾ ਚੜਿਆ। ਹਾਂ, ਮਾੜਾ ਜਿਹਾ ਚੜਿਆ ਹੈਗਾ ਸੀ, ਚਲੋ ਇੰਨਾ ਵਾ ਵੀ ਹੁਣ ਸਵੇਰ ਦਾ ਲਹਿਣ ਡਿਆ ਵਾ ਦਰਿਆ। ਆਵੇ ਪਹੁੰਚ ਚੱਲੇ ਆਪਾਂ, ਤੁਹਾਨੂੰ ਦਿਖਾਉਨੇ ਆ ਵੀ ਕਿੱਦਾਂ ਦਰਿਆ ਦੀ ਅਪਡੇਟ। ਕਿਉਂਕਿ ਕਈ ਮੇਰੇ ਵੀਰ ਪੁੱਛਦੇ ਸੀ ਕਿ ਯਾਰ ਵੀਡੀਓ ਪਾਇਓ ਦਰਿਆ ਦੀ ਕਿੱਦਾਂ। ਆ ਲੋ ਆਪਾਂ ਪਹੁੰਚ ਗਏ। ਕੱਲ ਤੁਸੀਂ ਹਿਸਾਬ ਲਾਓ, ਰਾਤ ਤੁਹਾਨੂੰ ਮੈਂ ਦਿਖਾਇਆ ਸੀ ਬੇੜੀ ਸਾਡੀ ਸੁੱਕੇ ਥਾਂ ਚੜ ਗਈ ਅੱਜ। ਆਹ ਲੋ ਰਾਤ ਅਸੀਂ ਆਪ ਚਲੋ ਬੇੜੀ ਉੱਚੇ ਥਾਂ ਬੰਨ੍ਹ ਕੇ ਗਏ ਤੇ ਆਉਂਦਿਆਂ ਨੂੰ ਪੈ ਗਿਆ ਸਿਆਪਾ ਹੁਣ ਸਾਨੂੰ ਵੱਖਰਾ ਹੀ। ਹੁਣ ਲੱਗਣਗੇ ਯੁੱਧ ਪੂਰੇ ਪੂਰੇ ਫੁੱਲ ਯੁੱਧ ਲੱਗਣਗੇ ਤੇ ਫਿਰ ਬੇੜੀ ਥੱਲੇ ਲੱਥੂਗੀ। ਵੇਲਾ ਰਾਤ ਕਿੰਨਾ ਪਾਣੀ ਗੁਰੂਆ ਇੱਥੇ ਹੋਏ। ਮੈਂ ਤੈਨੂੰ ਆਖਣ ਹੀ ਦਿਆਂ, ਮੈਂ ਥੱਲੇ ਬੰਨੀਏ ਯਾਰ। ਚਲੋ ਵੇਖੋ ਢਾਹ ਕੇ ਢੈਂਦੀ ਆ। ਚਲੋ ਢਾਓ, ਮੈਂ ਤੁਹਾਡੀ ਵੀਡੀਓ ਬਣਾਉਣਾ ਨਾ, ਜੇ ਨਾ ਢਾਊ ਫਿਰ ਮੈਨੂੰ ਵੀ ਆਉਣਾ ਪਊ। ਫਿਰ ਆਪਾਂ ਮੋਬਾਈਲ ਇੱਥੇ ਰੱਖ ਕੇ ਵੀਡੀਓ ਬਣਾ ਲਾਂਗੇ। ਮੰਡ ਦੇ ਆਹ ਜੱਦੋ ਜਹਿਦ ਹੁੰਦੀ ਮੰਡ ਦੀ ਯਾਰ।
ਬਾਬਾ ਪਤਾ ਨਹੀਂ ਯਾਰ ਯਾਰ ਹੋਣਾ ਹੀ ਇਹਨਾਂ ਮਾਰਿਆ ਅਸੀਂ ਲਾਉਣਾ ਸੀ
ਆ
ਨਹੀਂ ਤੇ ਆਪਾਂ ਜੜ ਜਾਣਾ। ਬਾਬਾ ਮੈਂ ਗਾਂ ਕਰਦਾ ਕਰ ਲਗੇ ਪੱਕੀ ਪੱਕੀ ਕਰ ਲਈਏ ਆਪਾਂ ਸਾਰਾ ਹੀ ਇੱਥੋਂ ਇੱਥੇ ਉਹ ਪਰਲੇ ਬੰਨੇ ਸਾਰਾ।
ਲਾ ਲਿਆ ਕਰਾਂਗੇ।
ਠੀਕ ਹੈ ਨਾ? ਹਾਂ, ਤੂੰ ਤਾਂ ਮੈਂ ਕਰਨਾ ਸਾਥ ਦੇਣਾ। ਮੇਰਾ ਆ ਗਿਆ ਪਕੜ ਤੇ ਟਾਈਮ ਨਾਲ ਫਲਾਣਾ ਖੱਤੇ ਲਾ ਕੇ ਦੁੱਧ ਦੁੱਧ ਲਾਵਾ ਆਪਣੇ ਲੱਗਿਆ ਨਾ ਇਹਨਾਂ ਖੱਤੇ ਲਾ ਕੇ
ਲੋ ਆਹਲੀ ਕਲਾਂ ਮੰਡ ਦਾ ਪਾਣੀ ਦਾ ਪੱਧਰ ਵੇਖੋ ਤੁਸੀਂ, ਉੱਤੋਂ ਫਿਕਸ ਵੱਲ ਲਾਇਆ ਤੇ ਪਾਣੀ ਥੱਲਿਓਂ ਤਾਂਹ ਨੂੰ। ਵੇਖ ਲਓ ਸਨਾ ਜੀ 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 ਜੀ। ਬੜੀ ਵਧੀਆ ਵੀਡੀਓ ਹੈ।
ਹੂੰ।
ਪਾਣੀ ਥੋੜਾ ਜਿਹਾ ਵਾਧਾ ਸੀ ਤੇ ਅੱਜ ਇੰਜਣ ਤੇ ਮੋਟਰ ਸਾਰਾ ਕੁਝ ਚੁੱਕ ਕੇ ਲੈ ਚੱਲੇ ਇੱਥੋਂ, ਕਿਉਂਕਿ ਮੁੜ ਕੇ ਬੈਰਿੰਗ ਬੂਰਿੰਗ ਪਾਉਣੇ ਕਿਹੜਾ ਸੌਖੇ ਆ। ਹੁਣ ਤੇ ਇੰਜਣ ਉਂਜਣਾਂ ਦਾ ਕੰਮ ਰੈਡੀ ਹੋਇਆ ਵਾ। ਮੰਡ ਦੇ ਕੰਮ ਆਹ ਹੀ ਹੁੰਦੇ, ਕਦੀ ਕੱਸ ਲਏ ਤੇ ਕਦੀ ਖੋਲ ਲਈ ਤੇ ਕਦੀ ਕੱਸ ਲਏ ਮੋਟਰ, ਕਦੀ ਖੋਲ ਲਓ ਮੋਟਰ ਜਵਾਨੋ। ਤੇ ਉਹ ਸਟਾਰਟਰ ਵਾਲਾ ਤੇਲ ਚ ਇਸ ਤਰ੍ਹਾਂ ਰੱਖਿਓ ਬਚਾ ਕੇ,
ਔਰ ਆ ਸਟਾਰਟਰ ਸਟਾਰਟਰ ਚੁੱਕੇ ਆਓ।
ਇਹਦੇ ਵਿੱਚ ਮਾਣੇ ਰੱਖ ਲਾ ਇੱਥੇ, ਤੇ ਉਹਨੂੰ ਮਾਸਾ ਹੱਥ ਰੱਖਿਓ ਇੰਜਣ ਨੂੰ, ਇੰਜਣ ਡਿੱਗਣਾ ਜੋ ਆਪਣਾ।
ਉਹਨੇ ਪਰ ਰੱਸਾ ਮਾਰਨੇ ਆ, ਰੱਸਾ ਮਾਰਨੇ, ਹੱਥ ਹੀ ਰੱਖ ਲੈਣੇ।
ਨਾਲ ਵੀ ਚੁੱਕ ਲਿਓ, ਨਾਲ ਵੀ ਸਾਰਾ ਸਮਾਨ ਹੀ ਹੁਣ,
ਸਾਰਾ ਰੱਖੋ, ਮੈਂ ਇੱਕੇ ਬੰਦੇ ਕੋਨਾ ਹੋਰ
ਸਾਰਾ ਕੁਝ ਹੀ, ਸਭੀ ਕੁਛ ਸਭੀ ਕੁਛ। ਪਾਣੀ ਵਧਿਆ ਥੋੜਾ ਜਿਹਾ ਤੇ ਪਾਣੀ ਲਾਉਣਾ ਪਊ, ਫੇਰ ਫਿੱਟ ਕਰ ਲਾਂਗੇ। ਇਹ ਭੋਲੇ ਵਾਲੀ ਵੇਲ ਵੇਲਾ ਕਿੰਨੀ ਉੱਚੀ ਵੱਜਦੀ ਹੁੰਦੀ ਹੈ ਨਾ, ਹੁਣ ਮਾੜਾ ਜਿਹਾ ਪਾਣੀ ਆਵੇ ਤਾਂ ਉਛਲ ਜਾਂਦੀ ਆ।
ਹਾਂ ਹਾਂ, ਇਹ ਰੁੜਦੀ ਪੈਲੀ ਜਾਂਦਾ ਬਹੁਤ ਜਾਣਾ।
ਆਹ
ਹਾਂ, ਸਾਹ ਕੇ ਪੈਲੀ ਰੋੜਦੀ ਹੈ।
ਆ ਵੇਖੋ ਕਿਸਾਨ ਵੀਰੋ, ਆਪਣਾ ਇੱਕ ਸੌ ਦਸ ਝੋਨਾ ਤੇ ਬਸ ਇਹਦੀ ਹੁਣ ਗੋਭ ਵਾਲੀ ਪਾਈਪ ਜਿਹੜੀ ਆ ਸਟਾਰਟ ਹੋ ਗਈ ਆ। ਥੋੜੇ ਕੁ ਪੰਜਾਂ ਸੱਤਾਂ ਦਸਾਂ ਦਿਨਾਂ ਨੂੰ, ਪੰਜਾਂ ਕੁ ਦਿਨਾਂ ਨੂੰ ਇਹ ਜਿਹੜੀ ਆ ਫਲ ਨਿਕਲਣਾ ਸਟਾਰਟ ਹੋ ਜੂਗਾ। ਤੇ ਕਿਤੇ ਵੀ ਅਜੇ ਤੱਕ ਮਹਾਰਾਜ ਦੀ ਕਿਰਪਾ ਹੈ ਕਿ ਮੌਸਮ ਦਾ ਦੇਣ ਆ, ਕੀ ਹਿਸਾਬ ਆ, ਕਿਤੇ ਵੀ ਐਤਕੀ ਅਜੇ ਬਿਮਾਰੀ ਨਹੀਂ ਹੈਗੀ। ਇਹਨੂੰ ਆਪਾਂ ਦੋਹਰੀ ਖਾਦ ਦੇ ਨਾਲ ਵਟਾਕੋ ਪਾਈ ਦਵਾਈ, ਹਾਲ ਦੀ ਘੜੀ ਬਹੁਤ ਵਧੀਆ ਰਿਜ਼ਲਟ ਆ। ਮਾੜਾ ਜਿਹਾ ਜਿੱਦਣ ਹੋਇਆ ਸੀ ਉਦਣ ਪੱਤਾ ਲਵੇੜ ਦੀ ਸ਼ਿਕਾਇਤ ਆਈ ਸੀ ਤੇ ਪਰ ਬਾਅਦ ਦੇ ਵਿੱਚ ਫੇਰ ਸਹੀ ਹੋ ਗਈ। ਬਹੁਤ ਵਧੀਆ। ਸਭ ਤੋਂ ਪਹਿਲੇ ਦਿਨ ਦਾ ਖੱਤਾ ਲੱਗਾ। ਆਹ ਜਿਹੜੇ ਵਿੱਚ ਬੂਟੇ ਨਿਸਰੇ ਆ, ਇਹ ਉਹ ਆ ਜਿਹੜੇ ਵਾਧੂ ਬੂਟੇ ਫੋੜ ਜੀ ਕਰ ਜਾਂਦੇ ਹੁੰਦੇ। ਇੰਨਾ ਚੜਿਆ ਸੀ ਦਰਿਆ ਤੇ ਅੱਜ ਤੇ ਬਹੁਤ ਕਾਫੀ ਲੈ ਗਿਆ। ਆਹ ਵੇਖੋ ਆਪਣਾ ਬੇੜਾ ਕਿੰਨਾ ਸੁੱਕੇ ਥਾਂ ਤੇ ਚੜਿਆ, ਬਹੁਤ ਲਹਿਣ ਡਿਆ ਦਰਿਆ ਨੂੰ। ਇੱਥੇ ਕੁ ਰਵੇ ਕਿਰਪਾ ਮਾਲਕ ਦੀ।
ਆ ਆਪਣਾ ਇੱਕ ਸੌ ਦਸ ਝੋਨਾ, ਹੁਣ ਇਹਨੂੰ ਆਪਾਂ ਤਿੰਨਾਂ ਕੁ ਦਿਨਾਂ ਨੂੰ ਖਾਦ ਦਾ ਪ੍ਰੋਜੈਕਟ ਜਿਹੜਾ ਸ਼ੁਰੂ ਕਰਦੇ ਆ। ਇਹਨੂੰ ਰੂਟੀਨ 'ਚ ਹੀ ਕਰਨੀ ਐ ਕਿ ਇਹਨੂੰ ਥੋੜੀ ਜਿਹੀ ਬਹੁਤ ਘੱਟ ਬਿਮਾਰੀ ਆ, ਤੇ ਮੇਰਾ ਇਰਾਦਾ ਇਹਨੂੰ ਆਪਾਂ ਜਿਹੜੀ ਸਪਰੇਅ ਰੂਟੀਨ ਦੇ ਵਿੱਚ ਕਰ ਦਾਂਗੇ, ਜਿਸ ਤਰ੍ਹਾਂ ਆਮ ਗੋਭ ਦੀ ਸੁੰਡੀ ਵਾਲੀ, ਤੇ ਨਾਲ ਆਪਾਂ ਪਾਵਾਂਗੇ ਇਹਦੇ ਉਹ ਯਾਰ ਪੱਤਾ ਲਵੇਟ ਵਾਲੀ ਇੱਕ ਪਾਵਾਂਗੇ, ਇੱਕ ਤੇਲੇ ਵਾਲੀ ਪਾਵਾਂਗੇ ਤੇ ਇੱਕ ਪੋਟਾਸ਼ ਪਾਵਾਂਗੇ। ਹੁਣ ਪੋਟਾਸ਼ ਦਾ ਪੂਰਾ ਸਮਾਂ ਵਾ ਜੇ, ਨਾਲੀ ਦੇ ਵਿੱਚ ਗੋਭ ਜਿਹੜੀ ਆ ਬਣਨੀ ਸਟਾਰਟ ਹੋ ਗਈ ਆ, ਤੇ ਇੱਥੇ ਕੀ ਪੂਰਾ ਫਾਇਦਾ ਹੁੰਦਾ ਇਹਦਾ ਪੋਟਾਸ਼ ਦਾ। ਤੇ ਉਹ ਹੁਣ ਪਾ ਕੇ ਨਾਲ ਪੋਟਾਸ਼ ਪਾ ਦਾਂਗੇ। ਕਰੋ ਚੈੱਕ ਬੰਦੇ ਵੀ ਜਿਹੜੇ ਵਿਰਲੇ ਵਿਰਲੇ ਬੂਟੇ ਉਹ ਕੱਢਣ ਡਏ ਆ, ਵੀ ਉਦਾਂ ਹੀ ਦਿਹਾੜੀ ਦੇ ਵਿੱਚ ਦੋ ਘੰਟੇ ਲਾ ਲਈਦੇ, ਖੱਤੇ ਜਿਹੜੇ ਸਾਫ਼ ਹੋ ਜਾਂਦੇ। ਹਾਂ, ਕਿੱਦਾਂ ਬੰਦੇ ਇਸ ਤਰ੍ਹਾਂ ਲੱਗੇ ਰਹਿੰਦੇ ਪ੍ਰੇਮ ਨਾਲ ਹੀ ਵਿਚਾਰੇ। ਹੋਰ ਮੇਰੇ ਵੀਰੋ, ਸਤਿ ਸ੍ਰੀ ਅਕਾਲ। ਅੱਜ ਨਾ ਮੈਂ ਬੈਠਾ ਬੈਠਾ ਇੱਦਾਂ ਕੋਈ ਇੱਕ ਫਿਲਮ ਵੇਖਣ ਡਿਆ ਏ ਵੀ ਉਹ ਆਪਦੇ ਮਾਂ ਪਿਓ ਦੇ ਖਿਲਾਫ ਕੋਈ ਗੱਲ ਨਹੀਂ ਜਰ ਸਕਦਾ ਹੁੰਦਾ ਬੰਦਾ, ਤੇ ਮੁੜ ਕੇ ਜ਼ਿੰਦਗੀ ਇਹੋ ਜਿਹੇ ਹਾਲਾਤ ਬਣਾ ਦਿੰਦੀ ਆ ਵੀ ਉਹ ਬੰਦਾ ਆਪਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡਣੋਂ ਮਜਬੂਰ ਹੋ ਜਾਂਦਾ। ਤੇ ਮੇਰੇ ਦਿਲ ਦੇ ਵਿੱਚ ਉਦੋਂ ਬੜਾ ਇਹ ਜਿਹੜਾ ਸਵਾਲ ਦਾ ਜਵਾਬ ਸੁਣਨ ਦੀ ਇੱਛਾ ਜੀ ਵੀ ਕੀ ਕਾਰਨ ਆ ਵੀ ਇਹਦੇ ਵਿੱਚ ਆਪਾਂ ਹਿਸਾਬ ਲਾਈਏ ਵੀ ਬੱਚੇ ਦੇ ਕਰਮ ਮਾੜੇ ਆ ਕਿ ਉਹਦੇ ਮਾਂ ਪਿਓ ਦੇ ਕੋਈ ਕਰਮ ਜਿਹੜੇ ਅੱਗੇ ਆ ਗਏ ਆ। ਇਸ ਚੀਜ਼ ਨਾਲ ਯਾਰ ਜ਼ਰੂਰ ਮੈਨੂੰ ਇਸ ਚੀਜ਼ ਦਾ ਉੱਤਰ ਦਿਓ, ਕਿਉਂਕਿ ਮੇਰਾ ਮਨ ਬੜਾ ਉਦੋਂ ਭਾਵੁਕ ਹੋਇਆ ਵੀ ਹਰ ਇੱਕ ਬੱਚਾ ਜਿਹੜਾ ਵਾ ਆਪਦੇ ਮਾਂ ਪਿਓ ਦੇ ਖਿਲਾਫ ਜੇ ਕੋਈ ਗੱਲ ਕਰਦਾ ਨਾ ਤੇ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦੀ। ਫਿਰ ਵੀ ਜੇ ਕੋਈ ਬਰਦਾਸ਼ਤ ਕਰ ਲੈਂਦਾ, ਚਲੋ ਕੋਈ ਗੱਲ ਨਹੀਂ, ਉਹਨੂੰ ਮਹਾਰਾਜ ਨੇ ਥੋੜ੍ਹਾ ਸਬਰ ਸੰਤੋਖ ਬਖਸ਼ਿਆ। ਪਰ ਮੈਂ ਇੱਕ ਗੱਲ ਦਾ ਇਹ ਗੱਲ ਦਾ ਜਵਾਬ ਤੁਹਾਡੇ ਕੋਲ ਚਾਹੁੰਦਾ ਵਾਂ ਵੀ ਇਹ ਕੀ ਚੀਜ਼ ਵਾ? ਇਹ ਕੋਈ ਜਿਹੜਾ ਮਾਂ ਪਿਓ ਦੇ ਕਰਮਾਂ ਦਾ ਫਲ ਵਾ ਕਿ ਬੱਚੇ ਦੇ ਕੋਈ ਕਰਮ ਇਹੋ ਜਿਹੇ ਆ ਜਿਹਨੂੰ ਇਹ ਸਟੈਪ ਚੁੱਕਣਾ ਪਿਆ? ਇਹਦਾ ਮੈਨੂੰ ਮੇਰੇ ਵੀਰ ਜ਼ਰੂਰ ਜਵਾਬ ਦਿਓ, ਕਿਉਂਕਿ ਆਪਾਂ ਅਕਸਰ ਨੈੱਟ ਦੇ ਉੱਤੇ ਆਮ ਹੋਰ ਚੀਜ਼ਾਂ ਵੀ ਵੇਖਦੇ ਰਹਿੰਦੇ ਹਾਂ।
ਸਾਰੀਆਂ ਗੱਲਾਂ ਵੇਖਦੇ ਆ। ਚਲੋ ਮੇਰਾ ਇਹ ਮਨ ਹੁੰਦਾ ਵੀ ਚਲੋ ਵੀਰਾਂ ਤੋਂ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਸਿੱਖਣ ਨੂੰ ਮਿਲੇ, ਕਿਉਂਕਿ ਜਿਹੜਾ ਜੇ ਆਪਾਂ ਕੁਦਰਤ 'ਤੇ ਬਲੀਮ ਕਰ ਬਲੇਮ ਕਰਦੇ ਹਾਂ ਤੇ ਫਿਰ ਜੇ ਕਰਾਉਣ ਹੀ ਉਹ ਦਈ ਆ ਤੇ ਫਿਰ ਆਪਾਂ ਇਨਸਾਨ ਦੇ ਵੱਸ ਫਿਰ ਕੁਛ ਵੀ ਨਹੀਂ ਆ। ਇਹ ਗੱਲਾਂ ਜਿਹੜੀਆਂ ਵਾ ਜੇ ਕਿੱਦਾਂ ਤੇ ਇਹਦਾ ਉੱਤਰ ਕੀ ਆ? ਇਹ ਮੇਰੇ ਵੀਰ ਇਹ ਸਵਾਲ ਅੱਜ ਤੁਹਾਡੇ ਨਾਲ ਕੀਤਾ ਵਾ ਵੀ ਜਦੋਂ ਕੋਈ ਬੱਚਾ ਉਹਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਦਿੰਦਾ ਵਾ, ਉਹ ਉਹਦੇ ਬੱਚੇ ਦੇ ਕਰਮਾਂ ਦਾ ਫਲ ਵਾ ਵੀ ਬੱਚੇ ਦੇ ਕਰਮਾਂ 'ਚ ਲਿਖਿਆ ਵੀ ਉਹਦੇ ਮਾਂ ਪਿਓ ਨੂੰ ਇੱਦਾਂ ਛੱਡਣਾ, ਕਿ ਉਹਦੇ ਮਾਂ ਪਿਓ ਦੇ ਜਿਹੜੇ ਆ ਕਰਮ ਆ, ਜੇ ਕੋਈ ਉਹਨਾਂ ਨੇ ਮਾੜਾ ਕਰਮ ਕੀਤਾ ਤੇ ਉਹ ਅਗਾੜੀ ਆਇਆ ਵੀ ਬੱਚੇ ਦੇ ਫਿਰ ਵੱਸ ਦੀ ਗੱਲ ਵੀ ਨਹੀਂ ਵੀ ਉਹਨੂੰ ਛੱਡਣਾ ਪਿਆ। ਇਹ ਇਸ ਇਹਦਾ ਸਵਾਲ ਦਾ ਜਵਾਬ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ, ਕਿਉਂਕਿ ਦੁਨੀਆ ਦੇ ਵਿੱਚ ਵੱਧ ਤੋਂ ਵੱਧ ਵਿਦਵਾਨ ਬੈਠੇ ਆ ਤੇ ਕੋਈ ਵਧੀਆ ਇਹਦਾ ਇਸ ਚੀਜ਼ ਦਾ ਉੱਤਰ ਜ਼ਰੂਰ ਦੱਸਿਓ। ਜਿਹੜਾ ਸਾਰਿਆਂ ਨੂੰ ਵਧੀਆ ਉੱਤਰ ਦਊਗਾ, ਉਹਨੂੰ ਆਪਣੇ ਵੱਲੋਂ ਇੱਕ ਬਕਾਇਦਾ ਵੀਡੀਓ ਬਣਾ ਕੇ ਤੇ ਉਹਨੂੰ ਸਲੂਟ ਕੀਤਾ ਜਾਊਗਾ। ਇਹ ਜਵਾਬ ਦਾ ਜ਼ਰੂਰ ਉੱਤਰ ਦਿਓ ਮੇਰੇ ਵੀਰ, ਜਿੰਨੇ ਵੀ ਮੇਰੇ ਫੇਸਬੁੱਕ, ਯੂਟਿਊਬਰ ਫਰੈਂਡ ਆ, ਇੰਸਟਾਗ੍ਰਾਮ ਵਾਲੇ ਆ, ਜਿੰਨੇ ਮੇਰੇ ਦੋਸਤ ਮਿੱਤਰ, ਇਸ ਜਵਾਬ ਇਸ ਪ੍ਰਸ਼ਨ ਦਾ ਜਵਾਬ ਜਿਹੜਾ ਮੈਨੂੰ ਕਮੈਂਟਾਂ ਦੇ ਵਿੱਚ ਤੇ ਹੋਰ ਦਰਸ਼ਕਾਂ ਨੂੰ ਵੀ ਆਪਾਂ ਦੱਸੀਏ ਵੀ ਇਹ ਕੀ ਚੀਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਅੰਬ ਦੀ ਵੀ ਤੜਾਈ ਸ਼ੁਰੂ ਹੋ ਗਈ ਆ।
ਇਹ ਮਾਰ ਕੇ ਨਿੱਕੇ ਨਿੱਕੇ ਨਹੀਂ ਰਹਿ ਗਿਆ।
ਇਹ ਥੋੜਾ ਛੋਟਾ ਰਹਿ ਗਿਆ ਇਹਨੂੰ ਨਾ, ਆਵੇ ਖਰਾਬ ਹੋ ਕੇ ਡਿੱਗਣ ਡੈ ਪਏ ਯਾਰ, ਤਾਂ ਹੀ ਮੈਂ ਘਰੇ ਬਣਾ ਕੇ ਨਾ। ਤੇ ਅੱਜ ਪਹਿਲਾਂ ਇਹ ਅੰਬ ਦੀ ਤੜਾਈ ਕੀਤੀ ਘਰੇ ਖੜੇ ਅੰਬ, ਹੁਣ ਅੱਜ ਆਹ ਅੰਬ ਰਹਿ ਗਿਆ। ਜਾਲੀ ਵੀ ਲਾ ਦਿਓ ਇਹਦੇ ਉੱਤੋਂ ਹੁਣ ਨਾ, ਜਾਲੀ ਖਰਾਬ ਕਰਦੀ ਥੋੜੀ। ਹੁਣ ਹੋ ਗਈਆਂ ਸ਼ਾਮਾਂ ਦਾ ਟਾਈਮ। ਹੁਣ ਅਸੀਂ ਅੱਜ ਥੋੜੇ ਬਲੇ ਕੰਮ ਕਰਕੇ ਆਪਦਾ ਦਿਨ ਦੀ ਜਿਹੜੀ ਸ਼ੁਰੂ ਆਪਣੀ ਸਾਰੇ ਦਿਨ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤੀ। ਹੁਣ ਹੋ ਗਿਆ ਖਤਮ, ਦਿਨ ਦੀ ਸ਼ੁਰੂਆਤ ਜਿਹੜੀ ਹੋ ਗਈ ਖਤਮ, ਹੁਣ ਹੋ ਗਿਆ ਐਂਡ। ਆ ਆਪਣਾ ਫਾਰਮ। ਹੁਣ ਅਸੀਂ ਭਾਂਡਾ ਛੰਨਾ ਲੈ ਕੇ ਚੱਲੇ ਪਿੰਡ ਨੂੰ। ਸਵੇਰੇ ਮਿਲਦੇ ਮੇਰੇ ਵੀਰ, ਧੰਨਵਾਦ।